ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇੰਡੀਅਨ ਟੀਵੀ ਨਿਊਜ਼ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਕਹਿੰਦੇ ਨੇ ਜਨਮ ਅਸ਼ਟਮੀ ਆ ਤੇ ਜਨਮ ਅਸ਼ਟਮੀ ਤੋਂ ਦੂਸਰੇ ਦਿਨ ਗੁੱਗਾ ਗੁੱਗਾ ਪੂਜਿਆ ਜਾਂਦਾ ਹੈ ਤੇ ਗੁੱਗਾ ਦੀ ਪੂਜਾ ਹੁੰਦੀ ਹੈ ਤੇ ਭੈਣਾਂ ਜਿਹੜੀਆਂ ਨੇ ਉਹ ਮੰਨਤ ਮੰਨਦੀਆਂ ਨੇ, ਕੋਈ ਖੀਰ ਬਣਾਉਂਦਾ ਹੈ, ਕੋਈ ਪ੍ਰਸ਼ਾਦ ਬਣਾਉਂਦਾ, ਕੋਈ ਸੇਵੀਆਂ ਬਣਾਉਂਦਾ, ਉਹਦੀ ਪੂਜਾ ਕੀਤੀ ਜਾਂਦੀ ਹੈ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਦੇਵਾਂ ਕਿ ਇੱਧਰ ਜਿਹੜੀ ਸ਼ਿਵ ਦੀ ਪੂਜਾ ਹੋ ਰਹੀ ਹੈ। ਕੈਮਰਾਮੈਨ ਨੂੰ ਕਹਿੰਦਾ ਕਿ ਇਹ ਜਿਹੜੀਆਂ ਤਸਵੀਰਾਂ ਦਿਖਾਈਆਂ ਜਾਣ ਕਿ ਜਿਹੜੀਆਂ ਸ਼ਿਵ ਦੀ ਪੂਜਾ ਹੋ ਰਹੀ ਹੈ। ਤੇ ਮੈਂ ਇੱਧਰ ਤੁਹਾਨੂੰ ਤਸਵੀਰਾਂ ਦਿਖਾ ਦੇਵਾਂ ਕਿ ਜਿਹੜੀਆਂ ਸੰਗਤਾਂ ਨੇ ਲੰਮੀਆਂ ਲੰਮੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਪੂਜਾ ਕਰ ਰਹੀਆਂ ਨੇ। ਇਸ ਮੌਕੇ ਆਪਾਂ ਗੱਲਬਾਤ ਕਰਾਂਗੇ
ਬਾਬਾ ਗੁੱਗੇ ਦਾ ਜੋ ਹੈ ਜਨਮ ਰਾਜਸਥਾਨ ਵਿੱਚ ਹੋਇਆ ਸੀ। ਇਹਨਾਂ ਨੇ ਇਸਤਰੀ ਜਾਤੀ ਦੀ ਭਲਾਈ ਵਾਸਤੇ ਤਲਵਾਰ ਚੱਕੀ ਸੀ। ਇਹ ਚੌਹਾਨ ਜਾਤ ਦੇ ਸੀ, ਰਾਜਪੂਤ ਸੀਗੇ। ਸਾਰੇ ਹਿੰਦੁਸਤਾਨ ਵਿੱਚ ਜਨਮ ਅਸ਼ਟਮੀ ਅਗਲੇ ਦਿਨ ਬਾਬੇ ਗੁੱਗੇ ਜੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਆਪਣੇ ਜੀਰੇ ਵਿੱਚ ਵੀ ਬਾਬੇ ਗੁੱਗੇ ਦਾ ਦਿਹਾੜਾ ਸ਼੍ਰੀ ਸ਼ਿਵ ਆਸ਼ਰਮ ਗੁੱਗਾ ਮੰਦਿਰ ਵਿੱਚ ਮਨਾਇਆ ਜਾਂਦਾ ਹੈ। ਇਹ ਮੰਦਿਰ ਜੋ ਹੈ, ਇਹ ਮੰਦਿਰ ਵਿਸ਼ਵ ਹਿੰਦੂ ਪਰਿਸ਼ਦ ਦੁਆਰਾ ਚਲਾਇਆ ਜਾ ਰਿਹਾ ਹੈ ਤੇ ਇਸ 'ਚ ਤੜਕੇ 4 ਵਜੇ ਤੋਂ ਹੀ ਸੰਗਤਾਂ ਬਾਬੇ ਗੁੱਗੇ ਦੀ ਪੂਜਾ ਵਾਸਤੇ ਆਉਣੀਆਂ ਸ਼ੁਰੂ ਹੋ ਜਾਂਦੀਆਂ। ਲਗਭਗ 2:30-3 ਵਜੇ ਤੱਕ ਇਹ ਜਿਹੜਾ ਹੈ ਚੱਲਦਾ ਰਹਿੰਦਾ ਹੈ। ਲੋਕ ਆਉਂਦੇ ਆ, ਆਪਦੀਆਂ ਮੰਨਤਾਂ ਮੰਨਦੇ ਆ, ਜਿਹਦੀ ਮੰਨਤ ਪੂਰੀ ਹੋ ਜਾਂਦੀ ਹੈ, ਉਹ ਉਸੇ ਹਿਸਾਬ ਨਾਲ ਆਪਦਾ ਇੱਥੇ ਆਪਦਾ ਪੂਰਾ ਕਰਕੇ ਜਾਂਦੇ ਆ। ਤੇ ਅਸੀਂ ਸਾਰੇ ਸ਼ਹਿਰ ਵਾਲਿਆਂ ਦੇ ਬੜੇ ਸ਼ੁਕਰਗੁਜ਼ਾਰ ਹੈ ਵੀ ਸਾਨੂੰ ਹਰ ਤਰ੍ਹਾਂ ਨਾਲ ਸਹਿਯੋਗ ਕਰ ਰਹੇ ਆ।
ਮੈਂ ਸੁਨੀਲ ਅਰੋੜਾ, ਮੈਂਬਰ ਸ਼ਿਵ ਆਸ਼ਰਮ ਗੁੱਗਾ ਮੰਦਰ, ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਗੁੱਗਾ ਨੌਮੀ ਦੀ ਅਤੇ ਸਾਰਿਆਂ ਨੂੰ ਇਹ ਮਨੋਕਾਮਨਾ ਪੂਰੀਆਂ ਕਰਦੇ ਗੁੱਗਾ ਮਹਾਰਾਜ ਜੀ, ਉਹਨਾਂ ਨੂੰ ਅਰਦਾਸ ਕਰਦਾ ਹੈ ਕਿ ਸਾਰਿਆਂ ਦੀ, ਸਾਰੇ ਸ਼ਹਿਰ ਦੀ ਸੁੱਖ ਸ਼ਾਂਤੀ ਰੱਖੇ, ਭਲਾਈ ਕਰੇ, ਤੰਦਰੁਸਤੀ ਬਖਸ਼ੇ।